ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ। ਅੱਜ ਭੈਣੋ ਆਪਾਂ ਤੁਹਾਨੂੰ ਪੈਂਟ ਪਲਾਜੋ ਦੀ ਕਟਿੰਗ ਦੱਸਦੇ ਹਾਂ। 36 ਇੰਚ ਹੈਗੀ ਇਹਦੀ ਲੈਂਥ, 50 ਇੰਚ ਹੈਗੀ ਇਹਦੀ ਹਿੱਪ, 8 ਇੰਚ ਹੈਗੀ ਇਹਦੀ ਮੂਹਰੀ। ਠੀਕ ਹੈ ਜੀ, ਮਤਲਬ ਜੇ ਆਪਾਂ ਸਿੱਧੇ ਲੋਟ ਇੰਚੀ ਟੇਪ ਰੱਖੀਏ ਤਾਂ 25 ਇੰਚ ਇਹਦੀ ਹਿੱਪ ਆਪਾਂ ਡਬਲ ਕਰਕੇ 50 ਇੰਚ ਤੁਹਾਨੂੰ ਦੱਸ ਰਹੇ ਹਾਂ। ਇਹ ਦੇਖੋ ਜੀ, ਆਪਾਂ ਨੇ 35 ਇੰਚ ਤੇ ਨਿਸ਼ਾਨੀ ਲਗਾ ਲਈ ਆ। ਇਹ ਆਪਾਂ ਨੇ ਸਾਰੀਆਂ ਨਿਸ਼ਾਨੀਆਂ ਇਸ ਤਰ੍ਹਾਂ ਕਰਕੇ ਸਿੱਧੀਆਂ ਕਰ ਲੈਣੀਆਂ ਨੇ। ਫਿਰ ਤੁਸੀਂ ਇਹਦਾ ਭਾਗ ਕਰਨਾ, ਚੌਥਾ ਭਾਗ ਕਰਨਾਗਾ। ਠੀਕ ਹੈ ਜੀ, ਇਹ ਦੇਖੋ ਜੀ, ਇਹਦਾ 12 ਇੰਚ ਆ ਰਿਹਾ। ਆਪਾਂ ਨੇ ਦੇਖੋ 12 ਇੰਚ ਤੇ ਨਿਸ਼ਾਨੀ ਲਗਾ ਲਈ ਆ। ਉਦੋਂ ਬਾਅਦ ਦੇਖੋ ਜਿੰਨੀ ਇਹ ਦੇਖੋ ਤੁਹਾਡੀ 50 ਇੰਚ ਹਿੱਪ ਆ ਗਈ। ਠੀਕ ਹੈ, ਤੁਸੀਂ 50 ਇੰਚ ਤੇ ਇਸ ਤਰ੍ਹਾਂ ਇੰਚੀ ਟੇਪ ਰੱਖਣਾ। ਕਈ ਭੈਣਾਂ ਨੂੰ ਨਹੀਂ ਸਮਝ ਆ ਰਹੀ, ਦੇਖੋ ਮੈਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਦੱਸ ਰਹੀ ਹਾਂ। ਦੇਖੋ ਤੁਸੀਂ 50 ਇੰਚ ਇੰਚੀ ਟੇਪ ਇਸ ਤਰ੍ਹਾਂ ਫੋਲਡ ਕਰ ਲੈਣਾ। ਫਿਰ ਤੁਸੀਂ ਜਿੱਥੇ ਆਉਂਦਾ 25 ਇੰਚ ਤੇ, ਫਿਰ ਤੁਸੀਂ ਇਸ ਤਰ੍ਹਾਂ ਦੇਖੋ ਫੋਲਡ ਕਰ ਲੈਣਾ 25 ਇੰਚ ਤੇ। ਇਹਦਾ ਅੱਧਾ ਆ ਗਿਆ 12.5 ਇੰਚ। 12.5 ਇੰਚ ਤੇ ਤੁਸੀਂ ਇਸ ਤਰ੍ਹਾਂ ਨਿਸ਼ਾਨੀ ਲਗਾ ਲੈਣੀ ਆ। 1.5 ਇੰਚ ਤੁਸੀਂ ਅੱਗੇ ਮਾਰਜਿਨ ਦਾ ਲੈ ਲੈਣਾ। 2 ਇੰਚ ਦੀ ਦੇਖੋ ਆਏ ਆਪਾਂ ਗੁਲਾਈ ਪਾਵਾਂਗੇ। ਠੀਕ ਹੈ ਜੀ, ਇਹ ਦੇਖੋ, ਠੀਕ ਆ, ਇਸ ਤਰ੍ਹਾਂ ਕਰਕੇ ਇਹਦੀ ਤੁਸੀਂ ਗੁਲਾਈ ਦੇ ਦੇਣੀ ਆ। ਫਿਰ ਦੇਖੋ ਤੁਸੀਂ ਇਹ ਮਿਣਨਾ ਗਾ, ਇਹ ਹੈਗਾ ਆਪਣਾ 16 ਇੰਚ। ਦੇਖੋ 16 ਇੰਚ ਤੋਂ ਇੱਥੇ ਤੱਕ ਤੁਸੀਂ 16 ਇੰਚ ਲੈ ਲੈਣਾ। 16 ਤੁਸੀਂ ਇਸ ਤਰ੍ਹਾਂ ਕਰਕੇ ਸੈਂਟਰ ਕਰ ਲੈਣਾ। ਠੀਕ ਹੈ ਜੀ, 8 ਇੰਚ 'ਚ 8 ਇੰਚ ਹੈਗੀ ਇਹਦੀ ਮੂਹਰੀ, 4-4 ਇੰਚ ਦੋਨਾਂ ਸਾਈਡਾਂ ਤੇ ਤੁਸੀਂ ਇਹ ਦੇਖੋ ਜੀ, ਇਹ ਹੈਗਾ 12.5 ਇੰਚ। ਇੱਥੇ ਤੁਸੀਂ 12.5 ਇੰਚ ਤੇ ਨਿਸ਼ਾਨੀ ਲਗਾ ਕੇ ਇਹਦੀ ਗੁਲਾਈ ਦੇ ਦੇਣੀ ਹੈ, ਜਿਸ ਤਰ੍ਹਾਂ ਕਿ ਮੈਂ ਦਿੱਤੀ ਹੋਈ ਹੈ ਗੁਲਾਈ। ਫਿਰ ਤੁਸੀਂ ਇਹ ਅੱਧਾ ਪੌਣਾ ਇੰਚ, ਅੱਧਾ ਇੰਚ ਜਾਂ ਪੌਣਾ ਇੰਚ ਤੁਸੀਂ ਇਹ ਡਾਊਨ ਕਰ ਦਿਓ ਫਰੰਟ ਵਾਲਾ ਪੀਸ। ਫਿਰ ਸਕੇਲ ਫੱਟੀ ਦੇ ਨਾਲ ਇਸ ਤਰ੍ਹਾਂ ਕਰਕੇ ਇਹਦੀ ਤੁਸੀਂ ਕਾਟ ਪਾ ਦੇਣੀ ਆ। ਇੱਧਰੋਂ ਤੁਸੀਂ ਇਸ ਤਰ੍ਹਾਂ ਫੱਟੀ ਘੁਮਾ ਕੇ ਫਿਰ ਇਸ ਤਰ੍ਹਾਂ ਕਰਕੇ ਕਾਟ ਪਾਉਣੀ ਆ। ਫਿਰ ਤੁਸੀਂ ਇਸ ਤਰ੍ਹਾਂ ਫੱਟੀ ਘੁਮਾ ਕੇ ਇਹਦੀ ਇੰਨੀ ਕੁ ਗੁਲਾਈ ਦੇਣੀ ਆ, ਜਿੰਨੀ ਕੁ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ। ਇਹ ਹੈਗਾ ਜੀ ਪੈਂਟ ਪਲਾਜੋ ਦੀ ਕਟਿੰਗ, ਜਿੰਨਾ ਭੈਣਾਂ ਦੀ ਹਿੱਪ 25 ਇੰਚ ਆ। ਠੀਕ ਹੈ ਜੀ, ਇਹ ਆਪਾਂ ਉਸ ਨਾਪ ਦੀ ਕਟਿੰਗ ਕਰ ਰਹੇ ਹਾਂ। ਇਹ ਵੀਡੀਓ ਨੂੰ ਦੇਖ ਕੇ ਤੁਸੀਂ ਬੜੇ ਆਰਾਮ ਨਾਲ ਹੀ ਘਰੇ ਇਹ ਪੈਂਟ ਪਲਾਜੋ ਦੀ ਕਟਿੰਗ ਕਰ ਸਕਦੇ ਹੋ। ਇਹ ਦੇਖੋ ਜੀ, ਆਪਾਂ ਇੱਕ ਸਾਈਡ ਤੋਂ ਪਹਿਲਾਂ ਕਟਿੰਗ ਕਰਨੀ ਹੈ। ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਦੱਸਦੀ ਹਾਂ। ਇਹਦੀ ਹਿੱਪ ਹੈਗੀ ਦੇਖੋ 44 ਇੰਚ, ਠੀਕ ਆ, ਸੌਰੀ ਕਮਰ ਹੈਗੀ ਇਹਦੀ 44 ਇੰਚ। ਠੀਕ ਹੈ ਜੀ, ਫੋਲਡਿੰਗ ਕਰਕੇ ਆਪਾਂ ਨੇ ਇਹਦੀ ਲਾਸਟਿਕ ਜਿਹੜੀ ਪਾਉਣੀ ਆ, ਉਹ ਆਪਾਂ ਨੇ ਪਾਉਣੀ ਆ 18.5 ਇੰਚ। ਠੀਕ ਹੈ, ਇਹ ਮੈਂ ਸਾਰੇ ਤੇ ਰਾਉਂਡ ਲਾਸਟਿਕ ਪਾਉਣੀ ਆ, ਮੂਹਰੇ ਬੈਲਟ ਨਹੀਂ ਪਾਉਣੀ। ਠੀਕ ਹੈ ਜੀ, ਜਿੰਨਾ ਭੈਣਾਂ ਦੀ ਕਮਰ ਹੈਗੀ ਆ 44 ਇੰਚ, ਮਤਲਬ 22 ਇੰਚ, ਉਹਦੇ ਤੇ ਆਪਾਂ ਲਾਸਟਿਕ ਪਾਵਾਂਗੇ 18.5 ਇੰਚ। ਠੀਕ ਹੈ ਜੀ, 7 ਇੰਚ ਆਪਾਂ ਉਹਦੇ ਵਿੱਚੋਂ ਘਟਾ ਦਾਂਗੇ। 44 ਦੇ ਵਿੱਚੋਂ 7 ਇੰਚ ਘਟਾ ਕੇ ਫਿਰ ਜਿੰਨਾ ਦੇਖੋ ਆਪਣਾ ਮਗਰ ਬਚਦਾ ਉਨੀ ਆਪਾਂ ਇਹਦੇ 'ਚ ਇਲਾਸਟਿਕ ਪਾ ਦਾਂਗੇ। ਇਹ ਦੇਖੋ ਜੀ, ਫਿਰ ਤੁਸੀਂ ਇਸ ਤਰ੍ਹਾਂ ਬੈਕ ਵਾਲੇ ਪੀਸ ਨੂੰ ਕਟਿੰਗ ਕਰਨਾ। ਇਹ ਆਪਾਂ ਫਰੰਟ ਵਾਲਾ ਪੀਸ ਉੱਪਰ ਰੱਖ ਲਿਆ। ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਨੇ ਨਿਸ਼ਾਨੀਆਂ ਸਿੱਧੀਆਂ ਲਗਾ ਲੈਣੀਆਂ ਨੇ। 2 ਇੰਚ ਦੀ ਨਿਸ਼ਾਨੀ ਇਹ ਲਗਾਉਣੀ ਆ ਤੁਸੀਂ, 2 ਇੰਚ ਦੀ ਨਿਸ਼ਾਨੀ ਇੱਥੇ ਲਗਾਉਣੀ ਆ। ਇੱਥੇ ਆਪਾਂ ਲਗਾਈ ਆ 3.25 ਇੰਚ ਦੀ, ਇੱਥੇ ਆਪਾਂ ਲਗਾਉਣੀ ਆ 1.5 ਇੰਚ ਦੀ ਗੋਡੇ ਕੋਲੇ, ਠੀਕ ਹੈ। ਨੀਚੇ ਮੂਹਰੀ ਕੋਲੇ ਵੀ ਆਪਾਂ 1.5 ਇੰਚ ਦੀ ਲਗਾਉਣੀ ਆ। ਇਹ ਦੇਖੋ ਜੀ, ਇਹ ਆਪਾਂ ਬੈਕ ਵਾਲੇ ਪੀਸ ਨੂੰ ਕਟਿੰਗ ਕਰਾਂਗੇ ਨਿਸ਼ਾਨੀ ਲਗਾ ਕੇ। ਇਹ ਦੇਖੋ, ਸਿਰਫ ਤੁਸੀਂ ਇਹੀ ਕੱਲੀਆਂ ਨਿਸ਼ਾਨੀਆਂ ਲਗਾ ਕੇ ਤੁਸੀਂ ਕਟਿੰਗ ਕਰ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ। ਇਹ ਦੇਖੋ ਜੀ, ਹੁਣ ਆਪਾਂ ਚਾਰੇ ਪੀਸਾਂ ਦੀ ਇਕੱਠਿਆਂ ਦੀ ਕਟਿੰਗ ਕਰ ਰਹੇ ਹਾਂ। ਜੇ ਆਪਾਂ ਇਕੱਲੇ ਇਕੱਲੇ ਪੀਸ ਦੀ ਕਟਿੰਗ ਕਰਾਂਗੇ ਤਾਂ ਉਨੀ ਆਪਣੀ ਪੈਂਟ ਪਲਾਜ਼ੋ ਦੇ ਵਿੱਚ ਫਿਨਿਸ਼ਿੰਗ ਨਹੀਂ ਆਉਂਦੀ। ਇਹ ਜਦੋਂ ਆਪਾਂ ਚਾਰੇ ਪੀਸ ਇਕੱਠਿਆਂ ਦੀ ਕਟਿੰਗ ਕਰਦੇ ਹਾਂ ਤਾਂ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈ। ਤੁਸੀਂ ਜਿਹੜੀਆਂ ਭੈਣਾਂ ਮੇਰੀ ਵੀਡੀਓ ਦੇਖ ਰਹੀਆਂ ਨੇ, ਤੁਸੀਂ ਇਸ ਤਰ੍ਹਾਂ ਜ਼ਰੂਰ ਕਟਿੰਗ ਕਰਕੇ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਇਹ ਸੌਖਾ ਤਰੀਕਾ ਲੱਗਿਆ ਜਾਂ ਨਾ ਨਹੀਂ ਲੱਗਿਆ। ਇਹ ਦੇਖੋ ਜੀ, ਇਸ ਤਰ੍ਹਾਂ ਨਿਸ਼ਾਨੀਆਂ ਲਗਾ ਕੇ ਤੁਸੀਂ ਨਿਸ਼ਾਨੀਆਂ ਦੇ ਉੱਪਰ ਇਸ ਤਰ੍ਹਾਂ ਪਲਾਜ਼ੋ ਨੂੰ ਰੱਖ ਲੈਣਾ, ਫਰੰਟ ਵਾਲੇ ਪੀਸ ਨੂੰ। ਇਹ ਬਿਲਕੁਲ ਤੁਸੀਂ ਨਾਲ ਨਾਲ ਕਟਿੰਗ ਕਰਨੀ ਹੈ। ਇਹ ਦੇਖੋ ਜੀ, ਇਹ ਆਪਾਂ ਜਿਹੜੀ ਇਲਾਸਟਿਕ ਪਾਉਣੀ ਆ, ਰਾਉਂਡ ਇਲਾਸਟਿਕ ਪਾਉਣੀ ਆ, ਆਪਾਂ 18.5 ਇੰਚ ਇਹਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਕਰਕੇ ਦੇਖੋ, ਕਿਉਂਕਿ ਜਦੋਂ ਆਪਾਂ ਸੈਂਟਰ ਵਾਲੀ ਸੀਨ ਮਾਰਦੇ ਆ, ਮੈਂ 18.5 ਹੀ ਇਹਦੀ ਕਟਿੰਗ ਕਰੀ ਆ, 37 ਇੰਚ ਤਿਆਰ ਕਟਿੰਗ ਕਰੀ ਆ ਇਹਦੀ, ਫੋਲਡ ਕਰਕੇ 18.5 ਇੰਚ, ਠੀਕ ਹੈ ਜੀ। ਜਿਹੜੇ ਤੋਂ ਆਪਾਂ ਸੈਂਟਰ ਦੀ ਸੀਨ ਲਾਉਣੇ ਆ ਉਦੋਂ ਇਹ ਥੋੜ੍ਹੀ ਜਿਹੀ ਲੱਫ ਜਾਂਦੀ ਆ, ਤਾਂ ਕਰਕੇ ਮੈਂ 18.5 ਹੀ ਕੱਟੀ ਆ। ਹੁਣ ਆਪਾਂ ਪਾਕਟ ਕਟਿੰਗ ਕਰ ਰਹੇ ਹਾਂ। 15 ਇੰਚ ਮੈਂ ਪਾਕਟ ਦੀ ਲੈਂਥ ਲਈ ਆ ਜੀ, 7 ਇੰਚ ਮੈਂ ਚੌੜਾਈ ਲਈ ਆ। ਇਹ ਦੇਖੋ ਜੀ, ਆਪਾਂ 1.5 ਇੰਚ ਦੀ ਨੀਚੇ ਗੁਲਾਈ ਦੇਣੀ ਆ। ਇਹ ਆਪਾਂ ਬੈਲਟ ਵਾਸਤੇ ਕੱਪੜੇ ਦੀ ਕਟਿੰਗ ਕਰਾਂਗੇ ਜੀ। 4 ਇੰਚ ਕੱਪੜੇ ਦੀ ਚੌੜਾਈ ਲਵਾਂਗੇ ਆਪਾਂ, ਇਹ ਡਬਲ ਕੱਪੜਾ ਹੀ। ਵੀਡੀਓ ਵਧੀਆ ਲੱਗੀ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਵੀਡੀਓ ਵਧੀਆ ਲੱਗੀ, ਧੰਨਵਾਦ ਜੀ।